ਇਹ ਕੋਈ ਤੇਰਾਂ ਸਾਲ ਕਿਸੇ ਮਹਾਂਪੁਰਖ ਨਾਲ ਜੁੜਿਆ ਰਿਹਾ, ਉਹ ਆ ਗਿਆ। ਮੈਂ ਕਿਹਾ ਕੋਈ ਨਾਮ ਦਿੱਤਾ ਮੂਲ ਮੰਤਰ ਸਾਹਿਬ ਜਾਂ ਕੋਈ ਸ਼ਬਦ? ਕਹਿੰਦਾ ਨਾ ਜੀ। ਮੈਂ ਕਿਹਾ ਉਹਨੂੰ ਕਹੋ ਵੀ ਹੁਣ ਜੁੜੇ ਹੋਏ ਆ ਉਧਰ, ਵੀ ਮਹਾਰਾਜ ਕਰੋ ਕਰੋ ਕਿਰਪਾ। ਕਹਿੰਦਾ ਮੈਨੂੰ ਅਧਿਕਾਰ ਨਹੀਂ ਹੈ ਦੇਣ ਦਾ। ਮਹਾਂਪੁਰਖ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੇ, ਜਿਹਦੇ ਨਾਲ ਜੁੜਿਆ ਤੁਹਾਨੂੰ ਫਿਕਰ ਨਾ ਹੋਵੇ ਵੀ ਪਤਾ ਨਹੀਂ ਸਾਡਾ ਕੀ ਬਣਨਾ। ਜਿਹਨੂੰ ਦਰਗਾਹ ਦੇ ਵਿੱਚੋਂ ਹੁਕਮ ਹੋਵੇ ਵੀ ਜਾ ਕੇ ਨਾਮ ਜਪਾਉਣਾ, ਜਾਂ ਕਾ ਕਹਿਆ ਦਰਗਾਹ ਚੱਲੇ, ਜਿਹਦਾ ਕਹਿਆ ਦਰਗਾਹ ਵਿੱਚ ਚੱਲੇ। ਦਰਗਾਹ ਵਿੱਚ ਪਤਾ ਕਿਹਦਾ ਕਿਹਾ ਚੱਲਦਾ ਤਾ? ਸੰਤ ਹੰਸਾਲੀ ਵਾਲਿਆਂ ਦਾ, ਸੰਤ ਬਾਬਾ ਰਾਮ ਸਿੰਘ ਗੰਢੂਆਂ ਵਾਲੇ। ਉਹ ਜੋ ਕਹਿ ਦਿੰਦੇ ਸੀ ਨਾ, ਉਹ ਰੱਬ ਨੂੰ ਮੰਨਣਾ ਪੈਂਦਾ ਸੀ, ਦਰਗਾਹ 'ਚ ਚੱਲਦਾ ਸੀ ਉਹਨਾਂ ਦਾ ਕਿਹਾ। ਬਾਬਾ ਵੀਰਮਦਾਸ ਬਧੌਛੀ ਵਾਲੇ, ਉਹਨਾਂ ਦਾ ਕਹਿਣਾ ਦਰਗਾਹ ਵਿੱਚ ਚੱਲਦਾ ਸੀ। ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ, ਐਸੇ ਮਹਾਂਪੁਰਖ ਜਿਨ੍ਹਾਂ ਨੇ ਸਾਰੀ ਉਮਰ ਆਪਣੇ ਨਾਲ ਨਹੀਂ ਜੋੜਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜਿਆ। ਉਹਨਾਂ ਦਾ ਕਿਹਾ ਦਰਗਾਹ ਵਿੱਚ ਚੱਲਦਾ, ਜਿਹੜਾ ਬਚਨ ਕਰਦਾ ਉਹ ਬਸ ਪੂਰਾ ਹੋ ਜਾਣਾ। ਦੂਜਾ moolmantra ਸਾਹਿਬ ਦਾ ਜਾਪ ਕਰੀਏ ਤੇ ਵਾਹਿਗੁਰੂ ਸ਼ਬਦ ਦਾ ਜਾਪ ਕਰੀਏ। ਅੰਮ੍ਰਿਤ ਅਜੇ ਨਹੀਂ ਛਕਿਆ ਕੋਈ ਗੱਲ ਨਹੀਂ, ਜਦੋਂ ਕਿਤੇ ਸਮਾਂ ਆਏਗਾ ਮਹਾਰਾਜ ਨੇ ਆਪੇ ਕਿਰਪਾ ਕਰ ਦੇਣੀ ਹੈ। ਘੱਟੋ ਘੱਟ ਮੂਲ ਮੰਤਰ ਤਾਂ ਜਪੀਏ, ਮੂਲ ਮੰਤਰ ਸਾਹਿਬ ਨਾਲ ਜੁੜੀਏ ਆਪਾਂ। ਗੁਰੂ ਮਹਾਰਾਜ ਨੂੰ ਇਹ ਗੱਲ ਕਹੀਏ, ਸੱਚੇ ਪਾਤਸ਼ਾਹ ਮੈਨੂੰ ਆਪਣਾ ਬਣਾ ਲਓ ਮਹਾਰਾਜ, ਇੰਨੀ ਗੱਲ ਤਾਂ ਕਹਿ ਸਕਦੇ ਹਾਂ। ਗੁਰੂ ਨਾਨਕ ਸਾਹਿਬ ਦੀ ਫੋਟੋ ਅੱਗੇ ਖੜ ਕੇ ਕਹੋ, ਸੱਚੇ ਪਾਤਸ਼ਾਹ ਮੈਨੂੰ ਆਪਣਾ ਬਣਾ ਲਓ ਮਹਾਰਾਜ। ਉਸ ਦਿਨ ਤੋਂ ਹੀ ਕਰਾਮਾਤ ਸ਼ੁਰੂ ਹੋ ਜਾਣੀ ਹੈ। ਆਪਾਂ ਇੱਕ ਵਾਰੀ ਵੀ ਨਹੀਂ ਕਿਹਾ ਮਹਾਰਾਜ ਨੂੰ ਵੀ ਮੈਨੂੰ ਆਪਣਾ ਬਣਾ ਲਓ। ਆਪਣੇ ਆਪਣੇ ਮਨ ਤੋਂ ਪੁੱਛ ਕੇ ਦੇਖੋ ਵੀ ਕਿਹਾ ਕਦੇ ਵੀ ਫੋਟੋ ਦੇ ਸਾਹਮਣੇ ਆਪਾਂ ਕਿਹਾ ਹੋਵੇ ਵੀ ਮਹਾਰਾਜ ਮੈਨੂੰ ਆਪਣਾ ਬਣਾ ਲਓ, ਜਿਹੜਾ ਕੰਮ ਤੁਹਾਨੂੰ ਚੰਗਾ ਲੱਗਦਾ ਉਹ ਮੈਥੋਂ ਕਰਾਓ? ਕਦੇ ਨਹੀਂ ਆਪਾਂ ਕਿਹਾ। ਆਪਾਂ ਬਸ ਕਹਿੰਦੇ ਆ ਆਹ ਮਿਲ ਜੇ ਜੀ, ਉਹ ਮਿਲ ਜੇ, ਮੈਨੂੰ ਆਹ ਦੇ ਦਿਓ ਜੀ। ਮੰਗਾਂ ਕਿਰਪਾ ਤਾਂ ਜਦੋਂ ਇੱਕ ਵਾਰੀ ਜੁੜ ਗਏ ਨਾ ਗੁਰੂ ਨਾਨਕ ਸਾਹਿਬ ਨੂੰ, ਤੁਸੀਂ ਇੰਨੀ ਗੱਲ ਕਹਿਤੀ ਮਹਾਰਾਜ ਮੈਨੂੰ ਆਪਣਾ ਬਣਾ ਲਓ, ਜਿੰਨੇ ਉਹਨਾਂ ਕੋਲ ਪਦਾਰਥ ਨੇ ਉਹਨਾਂ ਨੇ ਤੁਹਾਡੀ ਝੋਲੀ 'ਚ ਪਾ ਦੇਣੇ ਸਾਰੇ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਜਿਹੜੀ ਪਿਤਾ ਦੀ ਜਾਇਦਾਦ ਹੈ ਉਹ ਪੁੱਤਰ ਨੂੰ ਹੀ ਮਿਲਦੀ ਹੈ, ਪਰ ਆਪਾਂ ਪਿਤਾ ਦਾ ਬਣਾਈਏ ਪਹਿਲਾਂ, ਜਾਇਦਾਦ ਤਾਂ ਤਾਂ ਹੀ ਮਿਲੇਗੀ ਨਾ। ਛੱਤੀ ਯੁੱਗ ਤਪ ਕੀਤਾ ਗੁਰੂ ਨਾਨਕ ਸਾਹਿਬ ਨੇ, ਆਪਾਂ ਨੂੰ ਇੰਨਾ ਤਪ ਨਹੀਂ ਕਰਨ ਦੀ ਲੋੜ, ਉਹਨਾਂ ਦਾ ਹੀ ਚੱਲਿਆ ਆ ਰਿਹਾ। ਛੱਤੀ ਯੁੱਗ ਤਪ ਥੋੜਾ ਹੁੰਦਾ।
ਆਪਾਂ ਕੋਈ ਜੋਗੀ ਥੋੜਾ ਵੀ ਆਪਾਂ ਤਪ ਕਰਨਾ। ਸਹਿਜ ਅਵਸਥਾ ਵਿੱਚ ਨਾਮ ਜਪੋ, ਪੰਦਰਾਂ ਮਿੰਟ moolmantra ਜਪ ਲਓ, ਉਨਾ ਹੀ ਬਹੁਤ ਆ। ਜਿਹੜਾ ਗੁਰੂ ਨਾਨਕ ਸਾਹਿਬ ਨੂੰ ਜਦੋਂ ਆਪਾਂ ਆਪਣਾ ਬਣਾ ਲਿਆ ਨਾ, ਤਾਂ ਮਹਾਰਾਜ ਨੇ ਐਸੀ ਕਿਰਪਾ ਕਰ ਦੇਣੀ ਹੈ, ਧਰਮਰਾਜ ਨੇ ਵੀ ਹੱਥ ਬੰਨ੍ਹ ਲੈਣੇ। ਹੁਣ ਬੜੇ ਗਿਆਨਾਂ ਸਿਉਂ ਆ ਗਏ, ਇਹ ਬਾਣੀ ਇਦਾਂ ਕਿਉਂ ਲਿਖਤੀ, ਇਹ ਬਾਣੀ ਇਦਾਂ ਨਹੀਂ ਲਿਖਤੀ, ਇਹ ਬਾਣੀ ਆਹ ਕਰਤਾ। ਮੱਥਾ ਟੇਕ ਕੇ ਆਸ਼ੀਰਵਾਦ ਲੈ ਲਓ, ਚੰਗੇ ਰਹੋਗੇ। ਜਿੱਦਣ ਜਮਦੂਤਾਂ ਨੇ ਕਟਾਈ ਕੀਤੀ ਨਾ, ਬਾਹਾਂ ਬੰਨ੍ਹ ਕੇ ਕੁੱਟਣਗੇ, ਕੇਸ ਖਿੰਡੇ ਹੋਣਗੇ, ਕਟਾਈ ਬਹੁਤ ਕਰਦੇ ਫਿਰ ਉਹ। ਖੜ ਜਾ ਤੈਨੂੰ ਦੱਸਦੇ ਆ ਗੁਰੂ ਗ੍ਰੰਥ ਸਾਹਿਬ ਤੇ ਸ਼ੰਕਾ ਕਿੱਦਾਂ ਕਰੀਦੀ ਹੈ। ਪ੍ਰਗਟ ਗੁਰਾਂ ਕੀ ਦੇਹ। ਗੁਰੂ ਗੋਬਿੰਦ ਸਿੰਘ ਮਹਾਰਾਜ ਪੰਜ ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕ ਦਿੱਤਾ। ਦਸਾਂ ਪਾਤਸ਼ਾਹੀਆਂ ਦੀ ਪ੍ਰਤੱਖ ਜੋਤ, ਹੱਥ ਬੰਨ੍ਹ ਕੇ ਰੱਖਣੇ ਚਾਹੀਦੇ ਮਹਾਰਾਜ ਅੱਗੇ। ਸੱਚੇ ਪਾਤਸ਼ਾਹ ਕਿਰਪਾ ਕਰ ਦਿਓ ਮਹਾਰਾਜ, ਮਿਹਰ ਕਰ ਦਿਓ, ਅਰਦਾਸ ਕਰੋ। ਜੇ ਗੁਰੂ ਤੇ ਇੱਕ ਵੀ ਸ਼ੰਕਾ ਕਰ ਲਿਆ ਨਾ, ਛੇ ਕਲਾਂ ਬੈਰਾਗ ਦੀਆਂ ਨਸ਼ਟ ਹੋ ਜਾਂਦੀਆਂ। ਜਿਹੜੀ ਇੱਕ ਕਲਾ ਕਈ ਕਈ ਜਨਮਾਂ ਦੇ ਤਪ ਤੋਂ ਬਾਅਦ ਪ੍ਰਗਟ ਹੁੰਦੀ ਹੈ। ਗੱਜ ਕੇ ਆਖੋ ਸਤਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਛੇ ਕਲਾਂ ਬੈਰਾਗ ਦੀਆਂ ਇੱਕਦਮ ਨਸ਼ਟ ਹੋ ਜਾਣਗੀਆਂ ਜਿੱਦਣ ਗੁਰੂ ਤੇ ਸ਼ੰਕਾ ਹੋ ਗਿਆ।